ਅੱਜ ਆਈਪੀਐਲ ਦੇ ਵਿੱਚ ਇੱਕ ਅਹਿਮ ਮੁਕਾਬਲਾ ਹੋਣ ਵਾਲਾ ਹੈ। ਅੱਜ ਦਾ ਮੁਕਾਬਲਾ ਪੰਜਾਬ ਕਿੰਗਸ ਔਰ ਮੁੰਬਈ ਦੇ ਵਿਚਕਾਰ ਹੋਏਗਾ ਔਰ ਜਿਹੜੀ ਟੀਮ ਜਿੱਤੇਗੀ ਉਹ ਟੀਮ ਕੁਆਲੀਫਾਇਰ ਇੱਕ ਖੇਲੇਗੀ, ਹਾਰਨ ਵਾਲੀ ਟੀਮ ਨੂੰ ਐਲੀਮੀਨੇਟਰ ਖੇਲਣਾ ਪਏਗਾ। ਆਈਪੀਐਲ ਦੇ ਵਿੱਚ ਲੀਗ ਸਟੇਜ ਦੇ ਦੋ ਹੀ ਮੈਚ ਬਚੇ ਨੇ। ਇਸ ਤੋਂ ਤੈਅ ਹੋਏਗਾ ਕਿ ਪੁਆਇੰਟਸ ਟੇਬਲ ਦੇ ਉੱਪਰ ਟੌਪ ਦੋ ਪੋਜੀਸ਼ਨ ਤੇ ਕਿਹੜੀਆਂ ਟੀਮਾਂ ਰਹਿਣਗੀਆਂ। ਅੱਜ ਮੁੰਬਈ ਇੰਡੀਅਨਸ ਔਰ ਪੰਜਾਬ ਕਿੰਗਸ ਦੇ ਵਿੱਚ ਮੈਚ ਖੇਡਿਆ ਜਾਏਗਾ। ਇਸ ਮੈਚ ਦੀ ਜੇਤੂ ਟੀਮ ਨੰਬਰ ਇੱਕ ਤੇ ਪਹੁੰਚ ਜਾਏਗੀ ਔਰ ਉਹਦੇ ਨਾਲ ਹੀ ਟੌਪ ਦੋ ਦੀ ਪੋਜੀਸ਼ਨ ਵੀ ਕਨਫਰਮ ਜਿਹੜੀ ਉਹ ਹੋ ਜਾਏਗੀ। ਅੱਜ ਟੌਪ ਤੇ ਪਹੁੰਚ ਸਕਦੀ ਹੈ ਪੰਜਾਬ। ਪੰਜਾਬ ਦੀਆਂ ਸੰਭਾਵਨਾਵਾਂ ਬਹੁਤ ਜ਼ਿਆਦੀਆਂ ਨੇ, ਪਰ ਮੁੰਬਈ ਵੀ ਬਹੁਤ ਸ਼ਾਨਦਾਰ ਪ੍ਰਦਰਸ਼ਨ ਕਰ ਰਹੀ ਹੈ। ਪੰਜਾਬ ਤੇਰਾਂ ਮੈਚਾਂ ਦੇ ਵਿੱਚ ਅੱਠ ਮੈਚ ਜਿੱਤ ਕੇ ਇੱਕ ਬੇਨਤੀਜਾ ਰਿਹਾ ਉਹਨਾਂ ਦਾ ਮੈਚ ਔਰ ਉਹਦੇ ਪੁਆਇੰਟ ਜਿਹੜੇ ਨੇ ਇਸ ਟਾਈਮ ਉਹ ਸਤਾਰਾਂ ਪੁਆਇੰਟ ਨੇ ਔਰ ਪੰਜਾਬ ਜਿਹੜੀ ਹੈ ਦੂਸਰੇ ਨੰਬਰ ਤੇ ਹੈ। ਅੱਜ ਦਾ ਮੈਚ ਜਿੱਤ ਕੇ ਟੀਮ ਟੌਪ ਤੇ ਪਹੁੰਚ ਜਾਏਗੀ ਔਰ ਕੁਆਲੀਫਾਇਰ ਇੱਕ ਖੇਲਣਾ ਕਨਫਰਮ ਕਰ ਲਏਗੀ। ਹਾਰਨ ਵਾਲੀ ਟੀਮ ਨੂੰ ਐਲੀਮੀਨੇਟਰ ਖੇਲਣਾ ਪਏਗਾ। ਔਰ ਮੁੰਬਈ ਇੰਡੀਅਨ ਦੀ ਜੇਕਰ ਗੱਲ ਕਰੀਏ ਤੇ ਮੁੰਬਈ ਦੇ ਕੋਲ ਵੀ ਟੌਪ ਦੋ ਦੇ ਉੱਤੇ ਫਿਨਿਸ਼ ਕਰਨ ਦਾ ਅੱਜ ਮੌਕਾ ਹੈ। ਮੁੰਬਈ ਦੇ ਤੇਰਾਂ ਮੈਚਾਂ ਦੇ ਵਿੱਚ ਅੱਠ ਮੈਚ ਜਿੱਤੇ ਨੇ, ਪੰਜ ਦੇ ਵਿੱਚ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਔਰ ਸੋਲਾਂ ਪੁਆਇੰਟਸ ਦੇ ਨਾਲ ਟੀਮ ਫਿਲਹਾਲ ਚੌਥੇ ਨੰਬਰ ਤੇ ਹੈ। ਟੀਮਾਂ ਦੋਵੇਂ ਕੁਆਲੀਫਾਈ ਕਰ ਗਈਆਂ ਨੇ, ਸਿਰਫ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਦੀ ਇਹ ਜਿਹੜੀ ਲੜਾਈ ਹੈ ਉਹ ਚੱਲ ਰਹੀ ਹੈ। ਟੀਮ ਫਿਲਹਾਲ ਮੁੰਬਈ ਜਿਹੜੀ ਹੈ ਚੌਥੇ ਨੰਬਰ ਤੇ ਹੈ ਔਰ ਅੱਜ ਦਾ ਮੈਚ ਜਿੱਤ ਕੇ ਟੀਮ ਇੱਕ ਨੰਬਰ ਤੇ ਪਹੁੰਚ ਸਕਦੀ ਹੈ। ਜਿੱਤ ਦੇ ਨਾਲ ਹੀ ਟੀਮ ਦੋ ਜਿਹੜੀ ਹੈ ਉਹ ਰਹਿ ਕੇ ਕੁਆਲੀਫਾਇਰ ਖੇਲਣ ਦੇ ਲਈ ਕਨਫਰਮ ਹੋ ਜਾਏਗੀ ਔਰ ਉੱਥੇ ਹੀ ਮੁੰਬਈ ਇੰਡੀਅਨ ਅੱਜ ਹਾਰ ਗਈ ਤੇ ਉਹਨੂੰ ਐਲੀਮੀਨੇਟਰ ਖੇਲਣਾ ਪਏਗਾ। ਮਤਲਬ ਜੇ ਅੱਜ ਪੰਜਾਬ ਜਿੱਤਦੀ ਹੈ, ਪੰਜਾਬ ਜਿਹੜਾ ਹੈ ਕੁਆਲੀਫਾਈ ਕਰ ਜਾਏਗੀ, ਕੁਆਲੀਫਾਈ ਆਲਰੇਡੀ ਪਹਿਲਾਂ ਹੀ ਹੈ ਔਰ ਪਹਿਲੇ ਜਾਂ ਦੂਸਰੇ ਨੰਬਰ ਦੇ ਲਈ। ਔਰ ਦੂਸਰੇ ਪਾਸੇ ਜੇ ਮੁੰਬਈ ਇੰਡੀਅਨ ਅੱਜ ਜਿੱਤਦੀ ਹੈ ਤੇ ਉਹ ਜਾਏਗੀ ਅੱਗੇ। ਦੋਨਾਂ ਚੋਂ ਜਿਹੜੀ ਟੀਮ ਹਾਰੇਗੀ ਹਾਰੇਗੀ ਉਹ ਐਲੀਮੀਨੇਟਰ ਤੇ ਪਹੁੰਚ ਜਾਏਗੀ। ਹੁਣ ਇਹ ਜਿਹੜੇ ਦੋਵੇਂ ਚੀਜ਼ਾਂ ਆਪਾਂ ਦੱਸ ਰਹੇ ਹਾਂ, ਐਲੀਮੀਨੇਟਰ ਔਰ ਕੁਆਲੀਫਾਇਰ, ਉਹਦਾ ਮਤਲਬ ਕੀ ਹੁੰਦਾ ਹੈ? ਦਰਅਸਲ ਟੌਪ ਦੋ ਦੇ ਉੱਤੇ ਫਿਨਿਸ਼ ਕਰਨਾ ਕਿਉਂ ਜ਼ਰੂਰੀ ਹੁੰਦਾ ਆਈਪੀਐਲ ਦੇ ਵਿੱਚ? ਹੁਣ ਚਾਰ ਟੀਮਾਂ ਕੁਆਲੀਫਾਈ ਕਰ ਗਈਆਂ, ਹੁਣ ਚਾਰਾਂ ਦੇ ਵੱਲੋਂ ਹੀ ਅੱਗੇ ਸੈਮੀਫਾਈਨਲ ਖੇਡੇ ਜਾਣਗੇ, ਪਰ ਟੌਪ ਦੀਆਂ ਦੋ ਟੀਮਾਂ ਜਿਹੜੀਆਂ ਫਿਨਿਸ਼ ਕਰਦੀਆਂ ਨੇ ਉਹ ਆਈਪੀਐਲ ਦੇ ਵਿੱਚ ਇੰਪੋਰਟੈਂਟ ਕਿਉਂ ਹੈ? ਆਈਪੀਐਲ ਦੇ ਵਿੱਚ ਫਾਈਨਲ ਖੇਲਣ ਦੇ ਲਈ ਪਲੇ ਆਫ ਸਿਸਟਮ ਬਣਾਇਆ ਗਿਆ, ਜਿਹਦੇ ਵਿੱਚ ਟੌਪ ਦੀਆਂ ਦੋ ਪੋਜੀਸ਼ਨ ਦੇ ਉੱਤੇ ਫਿਨਿਸ਼ ਕਰਨ ਵਾਲੀਆਂ ਟੀਮਾਂ ਕੁਆਲੀਫਾਇਰ ਇੱਕ ਦੇ ਵਿੱਚ ਭਿੜਦੀਆਂ ਨੇ, ਮਤਲਬ ਇੱਕ ਉਹਨਾਂ ਦਾ ਸੈਮੀਫਾਈਨਲ ਹੋਵੇਗਾ ਔਰ ਇਸ ਮੁਕਾਬਲੇ ਨੂੰ ਜਿੱਤਣ ਵਾਲੀ ਫਾਈਨਲ ਦੇ ਵਿੱਚ ਪਹੁੰਚ ਜਾਏਗੀ ਸਿੱਧੀ, ਔਰ ਉੱਥੇ ਹੀ ਹਾਰਨ ਵਾਲੀ ਟੀਮ ਦੇ ਕੋਲ ਫਾਈਨਲ ਦੇ ਵਿੱਚ ਪਹੁੰਚਣ ਦੇ ਲਈ ਇੱਕ ਮੌਕਾ ਹੋਰ ਹੁੰਦਾ ਹੈ। ਉਹ ਮੌਕਾ ਕਿੱਦਾਂ ਹੋਏਗਾ? ਕਿਉਂਕਿ ਇਸ ਦੇ ਵਿੱਚ ਕੁਆਲੀਫਾਈ ਕਰਨ ਵਾਲੀ ਤੀਸਰੇ ਔਰ ਚੌਥੇ ਨੰਬਰ ਦੀ ਜਿਹੜੀ ਟੀਮ ਹੋਏਗੀ ਉਹਦੇ ਵਿੱਚ ਇੱਕ ਮੁਕਾਬਲਾ ਹੋਏਗਾ ਜਿਹਨੂੰ ਐਲੀਮੀਨੇਟਰ ਕਿਹਾ ਜਾਂਦਾ ਹੈ। ਇਹਨੂੰ ਜਿੱਤਣ ਵਾਲੀ ਟੀਮ ਕੁਆਲੀਫਾਇਰ ਦੋ, ਮਤਲਬ ਉੱਪਰੋਂ ਜਿਹੜੀਆਂ ਪਹਿਲੇ ਤੇ ਦੂਸਰੇ ਪੋਜੀਸ਼ਨ ਤੇ ਰਹਿਣ ਵਾਲੀਆਂ ਟੀਮਾਂ ਦਾ ਜਿਹੜਾ ਸੈਮੀਫਾਈਨਲ ਹੋਇਆ ਸੀ, ਜਿਹੜੀ ਉਹਦੇ ਵਿੱਚੋਂ ਹਾਰੀ ਹੋਈ ਟੀਮ ਸੀ, ਉਹ ਹੁਣ ਇਧਰੋਂ ਤੀਸਰੇ ਤੇ ਚੌਥੇ ਨੰਬਰ ਤੇ ਜਿੱਤੀ ਹੋਈ ਟੀਮ ਦੇ ਨਾਲ ਮੁਕਾਬਲਾ ਖੇਲੇਗੀ। ਕੁਆਲੀਫਾਇਰ ਇੱਕ ਹਾਰਨ ਵਾਲੀ ਟੀਮ ਦੇ ਨਾਲ ਉਹ ਭਿੜੇਗੀ, ਕੁਆਲੀਫਾਇਰ ਦੋ ਜਿੱਤਣ ਵਾਲੀ ਟੀਮ ਫਾਈਨਲ ਦੇ ਵਿੱਚ ਪਹੁੰਚ ਜਾਏਗੀ ਔਰ ਉੱਥੇ ਹੀ ਐਲੀਮੀਨੇਟਰ ਹਾਰਨ ਵਾਲੀ ਟੀਮ ਬਾਹਰ ਹੋ ਜਾਏਗੀ। ਤੀਜੇ ਤੇ ਚੌਥੇ ਨੰਬਰ ਵਾਲੀ ਟੀਮ ਦੇ ਵਿੱਚ ਜਿਹੜਾ ਮੈਚ ਹੋਇਆ ਉਹਨਾਂ ਚੋਂ ਜਿਹੜੀ ਟੀਮ ਹਾਰੇਗੀ ਉਹ ਸਿੱਧੀ ਬਾਹਰ ਜਾਏਗੀ।
ਫਾਈਨਲ ਦੇ ਵਿੱਚ ਪਹੁੰਚਣਾ ਦੇ ਲਈ ਜ਼ਿਆਦਾ ਮੌਕੇ ਮਿਲ ਜਾਂਦੇ ਨੇ। ਇਸ ਕਰਕੇ ਹਰੇਕ ਟੀਮ ਦੀ ਕੋਸ਼ਿਸ਼ ਹੁੰਦੀ ਹੈ ਕਿ ਪੋਜੀਸ਼ਨ ਜਿਹੜੀ ਹੈ ਉਹ ਤੁਹਾਡੀ ਪਹਿਲੇ ਜਾਂ ਦੂਸਰੇ ਨੰਬਰ ਤੇ ਹੋਵੇ, ਕਿਉਂਕਿ ਤੁਸੀਂ ਪੂਰੇ ਲੀਗ ਦੇ ਵਿੱਚ ਚੰਗਾ ਪ੍ਰਦਰਸ਼ਨ ਕੀਤਾ ਹੁੰਦਾ ਹੈ ਔਰ ਕੋਸ਼ਿਸ਼ ਹੁੰਦੀ ਹੈ ਕਿ ਪਹਿਲੇ ਤੇ ਦੂਸਰੇ ਨੰਬਰ ਤੇ ਪਹੁੰਚੋ। ਔਰ ਕੁਆਲੀਫਾਇਰ ਦੇ ਵਿੱਚ ਜੇ ਤੁਸੀਂ ਜਾ ਕੇ ਪਹਿਲਾ ਮੈਚ ਹਾਰ ਵੀ ਜਾਂਦੇ ਹੋ ਤੇ ਫਿਰ ਐਲੀਮੀਨੇਟਰ ਦੇ ਨਾਲ ਤੁਸੀਂ ਆਪਣਾ ਅਗਲਾ ਮੈਚ ਖੇਡ ਕੇ ਫਿਰ ਤੋਂ ਫਾਈਨਲ ਦੇ ਵਿੱਚ ਜਗ੍ਹਾ ਬਣਾ ਸਕਦੇ ਹੋ। ਸੋ ਅੱਜ ਉਹ ਵਾਲਾ ਮੈਚ ਮੁੰਬਈ ਔਰ ਪੰਜਾਬ ਦੇ ਵਿਚਕਾਰ ਹੋਣ ਜਾ ਰਿਹਾ, ਕਿਉਂਕਿ ਅੱਜ ਜਿਹੜੀ ਟੀਮ ਜਿੱਤੇਗੀ ਉਹ ਕੁਆਲੀਫਾਇਰ ਹੋ ਵਨ ਔਰ ਤੇ ਪਹੁੰਚ ਜਾਏਗੀ ਔਰ ਉਸ ਤੋਂ ਬਾਅਦ ਉਹ ਉਹਦੇ ਕੋਲ ਇੱਕ ਮੌਕਾ ਹੋਰ ਹੋਏਗਾ। ਜੇ ਤਾਂ ਉਸ ਜਿੱਤ ਜਾਂਦੇ ਆ ਕੁਆਲੀਫਾਇਰ ਪਹਿਲਾਂ ਹੀ ਸਿੱਧੇ ਫਾਈਨਲ ਦੇ ਵਿੱਚ, ਜੇ ਹਾਰ ਵੀ ਗਏ ਤੇ ਐਲੀਮੀਨੇਟਰ ਦੇ ਨਾਲ ਉਹ ਮੈਚ ਖੇਡਿਆ ਜਾਏਗਾ। ਸੋ ਪੰਜਾਬ ਦੀਆਂ ਸੰਭਾਵਨਾਵਾਂ ਜ਼ਿਆਦੀਆਂ ਨੇ। ਪੰਜਾਬ ਉਹ ਟੀਮ ਰਹੀ ਹੈ ਜਿਹੜੀ ਸ਼ੁਰੂ ਤੋਂ ਲੈ ਕੇ, ਜਦੋਂ ਤੋਂ ਆਈਪੀਐਲ ਸ਼ੁਰੂ ਹੋਇਆ ਹੁਣ ਤੱਕ, ਬੜੇ ਸੁਚੱਜੇ ਢੰਗ ਦੇ ਨਾਲ ਉਹਨਾਂ ਦੀ ਫਾਰਮ ਜਿਹੜੀ ਹੈ, ਇੱਕ ਅੱਧਾ ਮੈਚ ਵਿੱਚ ਹਾਰੇ, ਫਿਰ ਦੋ ਮੈਚ ਤਿੰਨ ਮੈਚ ਜਿੱਤੇ, ਇੱਕ ਮੈਚ ਜੇ ਹਾਰੇ, ਦੋ ਤਿੰਨ ਮੈਚ ਲਗਾਤਾਰ ਜਿੱਤੇ। ਪਰ ਮੁੰਬਈ ਇੰਡੀਅਨ ਪਹਿਲਾਂ ਲਗਾਤਾਰ ਮੈਚ ਹਾਰਦੀ ਆਈ ਹੈ ਔਰ ਉਸ ਤੋਂ ਬਾਅਦ ਉਹਨਾਂ ਦੀ ਟੀਮ ਨੇ ਇੱਕ ਵਾਰ ਫਿਰ ਤੋਂ ਜਿੱਤ ਵੱਲ ਨੂੰ ਵਧੀ ਹੈ। ਪਰ ਹੁਣ ਅੱਜ ਦਾ ਮੁਕਾਬਲਾ ਪੰਜਾਬ ਦੇ ਲਈ ਖਾਸ ਕਰਕੇ ਇਸ ਕਰਕੇ ਹੈ ਕਿਉਂਕਿ ਇਹ ਜੈਪੁਰ ਦੇ ਸਵਾਈ ਮਾਨ ਸਿੰਘ ਸਟੇਡੀਅਮ ਦੇ ਵਿੱਚ ਹੋਏਗਾ ਔਰ ਪੰਜਾਬ ਦੀ ਹੋਮ ਗਰਾਊਂਡ ਜਿਹੜੀ ਹੈ ਉਹ ਬਣਾਈ ਹੋਈ ਹੈ ਹੁਣ, ਔਰ ਇਸ ਕਰਕੇ ਪੰਜਾਬ ਨੇ ਉਸ ਗਰਾਊਂਡ ਦੇ ਵਿੱਚ ਪਹਿਲਾਂ ਹੀ ਤਿੰਨ ਦੋ ਤਿੰਨ ਮੈਚ ਖੇਡ ਲਏ ਨੇ। ਸੋ ਪੰਜਾਬ ਦੇ ਲਈ ਉਹ ਪਿੱਚ ਜਿਹੜੀ ਹੈ ਉਹ ਥੋੜੀ ਜਾਣੀ ਪਹਿਚਾਣੀ ਹੋਏਗੀ ਔਰ ਮੁੰਬਈ ਨੂੰ ਇਸ ਚੀਜ਼ ਦਾ ਨੁਕਸਾਨ ਜਿਹੜਾ ਹੋ ਸਕਦਾ। ਔਰ ਰਾਜਸਥਾਨ ਦੇ ਜਿਹੜੇ ਲੋਕ ਨੇ ਉਹ ਵੀ ਅੱਜ ਪੰਜਾਬ ਦੀ ਹੋ ਪੰਜਾਬ ਨੂੰ ਹੋਮ ਟੀਮ ਦੇ ਤੌਰ ਦੇ ਉੱਤੇ ਖਿਡਾਉਣਗੇ। ਸੋ ਅੱਜ ਉਮੀਦ ਹੈ ਕਿ ਪੰਜਾਬ ਚੰਗਾ ਪ੍ਰਦਰਸ਼ਨ ਕਰੇਗਾ ਔਰ ਪੰਜਾਬ ਇਸ ਵਾਰ ਇਸ ਲੀਗ ਨੂੰ ਜਿੱਤਣ ਦਾ ਬਹੁਤ ਵੱਡਾ ਦਾਅਵੇਦਾਰ ਮੰਨਿਆ ਜਾ ਰਿਹਾ ਹੈ ਔਰ ਇਹ ਲੀਗ ਪੰਜਾਬ ਜਿੱਤ ਸਕਦਾ ਹੈ ਜੇ ਅੱਜ ਦਾ ਮੁਕਾਬਲਾ ਚੰਗੇ ਤਰੀਕੇ ਦੇ ਨਾਲ ਖੇਡਿਆ ਜਾ ਸਕੇ।